ਥਾਣਾ ਭਗਵੰਤਪੁਰਾ ਜ਼ਿਲ੍ਹਾ ਰੋਪੜ ਦੀ ਧੱਕੇ ਸ਼ਾਹੀ ਦਾ ਗਜਿੰਦਰ ਸਿੰਘ ਹੋਇਆ ਸ਼ਿਕਾਰ ਬਲਵਿੰਦਰ ਕੁੰਬੜਾ ਨੇ ਪ੍ਰੈਸ ਸਾਹਮਣੇ ਦੱਸੀ ਪੁਲਿਸ ਦੇ ਧੱਕੇ ਸ਼ਾਹੀ ਦੀ ਹਕੀਕਤ ਰੋਪੜ ਕੁਰਾਲੀ ਰੋਡ ਤੇ ਟਰੱਕ ਡਰਾਈਵਰਾਂ ਦੇ ਆਤੰਕ ਤੋਂ ਲੋਕ ਪਰੇਸ਼ਾਨ ਡਰਾਈਵਿੰਗ ਦੇ ਕਾਨੂੰਨਾਂ ਨੂੰ ਛੇਕੇ ਟਾਂਕੇ ਕਰ ਰਹੇ ਹਨ ਮਨਮਾਨੀਆਂ ਅੱਜ ਮਿਤੀ 19 ਅਪ੍ਰੈਲ ਨੂੰ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ Mohali ਵਿਖੇ ਬਲਵਿੰਦਰ ਸਿੰਘ ਕੁੰਬੜਾ ਪ੍ਰਦਾਨ ਅਤਿਆਚਾਰ ਪਰੇਸ਼ਤਾਚਾਰ ਵਿਰੋਧੀ ਫਰੰਟ ਪੰਜਾਬ ਦੀ ਅਗਵਾਈ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਵਿੱਚ ਗਜਿੰਦਰ ਸਿੰਘ ਨੇ ਆਪਣੀ ਕਾਰ ਦੇ ਐਕਸੀਡੈਂਟ ਹੋਣ ਤੋਂ ਬਾਅਦ ਪੁਲਿਸ ਦੁਆਰਾ ਕਾਰਵਾਈ ਨਾ ਕਰਨ ਬਾਰੇ ਆਪਣੀ ਹੱਦੀਤੀ ਪ੍ਰੈਸ ਨੂੰ ਦੱਸੀ ਉਹਨਾਂ ਦੱਸਿਆ ਕਿ 17 April ਦੀ ਰਾਤ ਨੂੰ ਮੈਂ ਰੋਪੜ ਤੋਂ ਕੁਰਾਲੀ ਵਾਲੇ ਰੋਡ ਉੱਤੇ ਆਪਣੀ i20 ਵਿੱਚ ਆ ਰਹੇ ਹਾਂ ਸੀ ਜਦੋਂ ਅਸੀਂ ਕੁਰਾਲੀ ਅਨਾਜ ਮੰਡੀ ਦੇ ਕੋਲ ਵਿਸ਼ਨੂ ਟਾਬੇ ਦੇ ਸਾਹਮਣੇ ਆ ਰਹੇ ਸੀ ਤਾਂ ਸਾਡੇ ਅੱਗੇ ਹਰਿਆਣਾ ਰੋਡਵੇਜ਼ ਦੀ ਬੱਸ ਜਾ ਰਹੀ ਸੀ ਤੇ ਬੱਸ ਤੋਂ ਅੱਗੇ ਇੱਕ ਮਾਲ ਦਾ ਪਰਿਆਟ ਅਕ ਜਾ ਰਿਹਾ ਸੀ ਤਰਕ ਡਰਾਈਵਰ ਨੇ ਜਦੋਂ ਟਾਬਾ ਦੇਖਿਆ ਤਾਂ ਬਿਨਾਂ ਪਿੱਛੇ ਦੇਖੇ ਬਿਨਾਂ ਕੋਈ ਇਸ਼ਾਰਾ ਕੀਤੇ ਤਰਕ ਦੀ ਬਰੇਕ ਲੱਗਾ ਦਿੱਤੀ ਬੱਸ ਡਰਾਈਵਰ ਨੇ ਬੜੀ ਮੁਸ਼ਕਿਲ ਨਾਲ ਬੱਸ ਰੋਕੀ ਤੇ ਸਵਾਰੀਆਂ ਦੀ ਜਾਨ ਬਚਾਈ ਅਸੀਂ ਵੀ ਬਹੁਤ ਮੁਸ਼ਕਿਲ ਨਾਲ ਕਾਰ ਰੋਕੀ ਪਰ ਫਿਰ ਵੀ ਕਾਰ ਬੱਸ ਦੇ ਨਾਲ ਜਾ ਟਕਰਾਈ ਜਦੋਂ ਅਸੀਂ ਤੇ ਬੱਸ ਡਰਾਈਵਰ ਨੇ ਤਰਕ ਵਾਲੇ ਨੂੰ ਇਸ ਬਾਰੇ ਕਹਤਾ ਉਹ ਆਪਣੀ ਗਲਤੀ ਮੰਨਣ ਲਈ ਤਿਆਰ ਨਹੀਂ ਸੀ ਉਹ ਉਲਟਾ ਸਾਡੇ ਨਾਲ ਹੀ ਝਗੜਨ ਲੱਗ ਗਿਆ ਅਸੀਂ ਪੁਲਿਸ ਨੂੰ ਕਾਲ ਕੀਤੀ ਤਾਂ ਪੀਸੀਆਰ ਵਾਲੇ ਆ ਗਏ ਤੇ ਉਹਨਾਂ ਨੂੰ ਥਾਣੇ ਲੈ ਗਏ ਅਸੀਂ ਤਿੰਨ ਦਿਨਾਂ ਤੋਂ ਖਜਲਖੁਆਰ ਹੋ ਰਹੇ ਹਾਂ ਕਿ ਥਾਣੇ ਵਾਲੇ ਕੋਈ ਕਾਰਵਾਈ ਨਹੀਂ ਕਰ ਰਹੇ ਤੇ ਟਰੱਕ ਡਰਾਈਵਰ ਨੂੰ ਬੇਕਸੂਰ ਦੱਸ ਰਹੇ ਹਨ ਉਹਨਾਂ ਕਿਹਾ ਕਿ ਮੇਰੇ ਨੁਕਸਾਨ ਦਾ ਮੈਨੂੰ ਮੁਆਵਜ਼ਾ ਦਿੱਤਾ ਜਾਵੇ ਜਾਂ ਟਰੱਕ ਡਰਾਈਵਰ ਤੇ ਕਾਰਵਾਈ ਕੀਤੀ ਜਾਵੇ सीनियर आगु बलविंदर कुम्बड़ा ने बोल दिया पुलिस लेदे के ट्रक ड्राइवर रही है दरखास्त लेनाकानी तो कर रहे हैं पुलिस ने उस समय हद कर दि जो रिसिविंग दे तैयार नहीं है आज तीन दिन हो गए हैं पर उन्हें कोई कार्रवाई नहीं की कुबड़ा ने कहा कि असी एक दरखास्त चोन कमिश्नर पंजाब ते ਇਕ ਚੋਣ ਕਮਿਸ਼ਨਰ ਭਾਰਤ ਸਰਕਾਰ ਨੂੰ ਵੀ ਪੇਜ ਰਹੇ ਹਾਂ ਇਸ ਤੋਂ ਬਾਅਦ ਵੀ ਜੇਕਰ ਪੀੜਤ ਨੂੰ ਇਨਸਾਫ ਨਹੀਂ ਮਿਲਦਾ ਤਾਂ ਸਾਡੀਆਂ ਜਥੇਬੰਦੀਆਂ ਵੱਲੋਂ ਇਹ ਕਟਿਆਨ ਹੋ ਕੇ ਸੰਕਰਸ਼ ਕੀਤਾ ਜਾਵੇਗਾ ਕੁੰਬੜਾ ਨੇ ਅਪੀਲ ਕੀਤੀ ਕਿ थाना ਭਗਵੰਤ ਪੂਰਾ ਜ਼ਿਲ੍ਹਾ ਰੋਪੜ ਨਾਲ ਸੰਬੰਧਿਤ ਜੋ ਵੀ ਪੀੜਤ ਹਨ ਉਹ ਸਾਡੇ ਨਾਲ ਸੰਪਰਕ ਕਰਨ ਇਸ ਸਮੇਂ ਮੋਰਚੇ ਦੇ ਰੇਸ਼ਮ ਸਿੰਘ ਕਾਲੋਂ ਗੁਰਮੁਖ ਸਿੰਘ ਟੋਲਣ ਮਾਜਰਾ ਬਲਜੀਤ ਸਿੰਘ ਕਕਰਾਲੀ ਸਿਮਰਨਜੀਤ ਸਿੰਘ ਸ਼ੈਂਕੀ ਰੇਵ ਪ੍ਰਕਾਸ਼ ਅਮਰੀਕ ਸਿੰਘ, ਕਰਮਜੀਤ ਸਿੰਘ, ਮੁਖਤਿਆਰ ਸਿੰਘ ਕਕਰਾਲਾ, ਰਾਮ ਸਨੇਹੀ ਦਿਵਾਕਰ ਆਦਿ ਆਗੂ ਹਾਜ਼ਰ ਹੋਏ। ਜਦੋਂ ਪ੍ਰੈਸ ਨੇ ਇਸ ਮਾਮਲੇ ਬਾਰੇ थाना ਭਗਵੰਤ ਪੂਰਾ ਦੇ ਐਸਆਈ ਜਰਨੈਲ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਦੋਸ਼ੀ ਡਰਾਈਵਰ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਕਾਸ ਕੋਰਪੋਰੈਂਸ ਮਹਾਲੀ ਚਕਰ ਮੁੱਦਾ ਕੀ ਇਹ ਸੱਟ ਕੀ ਕਹਿਣਾ ਚਾਹੁੰਦਾ ਹਾਂ ਅੱਜ ਸਾਰੀ ਪ੍ਰਸਿੱਧਤਾ ਅੰਸ਼ੀ ਦਾ ਪ੍ਰਸਿੱਧ ਰਾਹੀ ਕਹਿਣਾ ਚਾਹੁੰਦਾ ਕਿ ਜੋ ਅਨੁਸ਼ਾਸਨ ਪ੍ਰਸ਼ਾਸਨ ਜਿਵੇਂ ਪੁਸਤਨੀ ਤੱਕੇਸ਼ਾਈ ਦੀ ਗੱਲ ਕਰੀਏ ਆਣਾ ਸਿੰਘ ਭਗਵੰਤਪੁਰੇ ਦੀ ਤੇ ਮੇਰੇ ਨਾਲ ਗਜਿੰਦਰ ਜੀ ਬੈਠੇ ਗਜਨ ਜੀ ਤੇ ਐਸ ਸੀ ਬੀ ਸੀ ਮਹਾਪੰਚਾਇਤ ਦੇ ਮੋਰਚੇ ਤੇ ਬੈਠੇ ਨੇ ਅਸੀਂ ਫਿਰ ਸਾਧੀਆਂ ਦੇ ਟਾਕਰੇ ਇਹਨਾਂ ਨੇ ਮੇਰੇ ਕੋਲ ਕੱਲ ਆਕੇ ਪਰਸੋਂ ਰਾਤ ਨੂੰ ਇਹਨਾਂ ਨੇ ਫੋਨ ਕੀਤਾ ਵੀ ਮੇਰੀ ਜਿਹੜਾ ਗੱਡੀ ਦਾ ਇੱਕ ਐਕਸੀਡੈਂਟ ਹੋ ਗਿਆ ਬਹੁਤ ਹੀ ਦੁਰਘਟਨਾ ਵਾਪਰੀ ਜਿੱਦੇ ਜਿਹੜੀ ਪੂਰੀ ਗੱਡੀ ਜਿਹੜੀ ਡੈਮੇਜ ਹੋ ਗਈ ਤੇ ਅੱਗੇ ਜਿਹੜੀ ਬੱਸ ਝਾਰੀ ਸੀ ਸਰਕਾਰੀ ਉਸ ਕੋਲ ਇੱਕ ਟਰੱਕ ਸੀ ਟਰੱਕ ਵਾਲੇ ਨੇ ਇੱਕ ਗੱਭੇ ਸੜਕ ਤੇ ਜਿਹੜਾ ਹੈ ਬ੍ਰੇਕ ਮਾਰਤੇ ਉਸ ਕਰਕੇ ਪਹਿਲਾਂ ਤਾਂ ਭਰੀ ਵੀ ਸਵਾਰੀਆਂ ਜਿਹੜੀ ਬੱਸ ਦੀ ਉਹ ਬੱਚੇ ਤੇ ਦੂਜੇ ਪਾਸੇ ਇਹਨਾਂ ਦੀ ਗੱਡੀ ਜਿਹੜੀ ਬਹੁਤ ਪੂਰਾ ਨੁਕਸਾਨ ਹੋ ਗਿਆ ਗੱਡੀ ਟੁੱਟੀ ਹੈ ਤੇ ਉਹਦੀ ਵੀਡੀਓ ਮੌਕੇ ਦੀ ਬਣੀ ਆ ਵੀਡੀਓ ਦੀ ਰਿਕਾਰਡਿੰਗ ਹੈ ਵੀਡੀਓ ਦਾ ਸਾਰਾ ਕੁਝ ਹੈਗਾ ਤੇ ਉਸ ਤੋਂ ਬਾਅਦ ਜਦੋਂ 12:30 ਇੱਕ ਵਜਨ ਦਾ ਹੈ। ਇਹੀ ਵਿਅਕਤੀ 100 ਨੰਬਰ ਤੇ ਫੋਨ ਕਰਕੇ ਪੁਲਿਸ ਬੁਲਾ ਲੈਂਦਾ ਹੈ। ਤੇ ਜਦੋਂ ਪੁਲਸ ਵੀ ਇਹ ਕਰਾਲੀ ਅਨਾਜ ਮੰਡੀ ਕੋਲੇ ਕਰਾਲੀ ਅਨਾਜ ਮੰਡੀ ਇੱਕ ਢਾਬਾ ਸ਼ਾਇਦ ਬਸ਼ਰੂ ਢਾਬਾ ਹੋ ਉੱਥੇ ਤੇ ਪੁਲਸ ਆ ਜਾਂਦੀ ਹੈ ਤਾਂ ਉਹ ਟਰੱਕ ਜਿਹੜੀ ਬੱਸ ਸੀ ਸਰਕਾਰੀ ਉਹਨੂੰ ਡਰਾਈਵਰ ਕਨੈਕਟਰ ਨੂੰ ਤੇ ਟਰੱਕ ਡਰਾਈਵਰ ਨੂੰ ਥਾਣੇ ਚਲੇ ਜਾਂਦੇ। ਤੇ ਟਰੱਕ ਉਸੇ ਜਗ੍ਹਾ ਖੜਿਆ। ਤੇ ਹੁਣ ਕੱਲ ਦਾ ਜਿਹੜਾ ਗੇੜੇ ਮਾਰ ਕੇ ਮੈਂ ਕੱਲੇ ਇੱਥੇ ਕੋਲ ਜਾ ਕੇ ਆ ਕੇ ਮੈਨੂੰ ਨਾਲ ਲੈ ਕੇ ਗਿਆ। ਥਾਣੇ 'ਚ 4 ਘੰਟੇ ਅਸੀਂ ਬੈਠੇ। ਪੰਜ ਸੱਤ ਬੰਦੇ ਪਰ ਲੈ ਕੇ ਰਏ ਐਸਐਸ ਨੂੰ ਜੁਗੇਸ਼ ਜੀ ਨੂੰ ਮਿਲੇ ਐਸਐਸ ਜਰਨੈਲ ਸਿੰਘ ਨੂੰ ਮਿਲੇ ਉਹਨਾਂ ਨੇ ਸਾਨੂੰ ਕੋਈ ਲੜਪੱਲਾ ਨਹੀਂ ਫੜਾਇਆ ਤਾਂ ਕਿ ਹਾਂਜੀ ਫਾਟੀ ਦਾ ਕਾਰਵਾਈ ਬਣਦੀ ਨਹੀਂ ਹੈ ਜੀ ਸਿਰਫ ਉਹਨਾਂ ਦਾ ਇਹੀ ਕਹਿਣਾ ਸੀ ਕਾਰਵਾਈ ਬਣਦੀ ਨਹੀਂ ਮੈਂ ਕਿਹਾ ਵੀ ਤੁਸੀਂ ਉਸ ਨੂੰ ਬੁਲਾਓ ਜਿਹੜਾ ਬੰਦਾ ਨੁਕਸਾਨ ਕਰਿਆ ਡਰਾਈਵਰ ਨੂੰ ਬੁਲਾਓ ਟਰੱਕ ਦੇ ਮਾਲਕ ਨੂੰ ਬੁਲਾਓ ਉਹ ਕਹਿੰਦਾ ਜੀ ਹਮਾ ਚਲਦਾ ਮੈਂ ਕਿਹਾ ਕੋਈ ਗੱਲ ਨਹੀਂ ਅੱਜ ਨਹੀਂ ਆਊਗਾ ਕੱਲ ਨੂੰ ਬੁਲਾ ਲਾਂ ਜਦੋਂ ਅਸੀਂ ਘਰੇ ਆਏ ਦੁਬਾਰੇ ਫੇਰ ਫੋਨ ਆ ਗਿਆ ਤੁਸੀਂ ਐਸਟੀਮੇਟ ਲਵਾਓ ਜੀ ਕੋਈ ਆਪਣਾ ਮਕੈਨਿਕ ਲਿਓ ਅਸੀਂ ਖਰਚਾ ਦੇ ਦਿੰਦੇ ਹਾਂ ਤਾਂ ਰਾਤ ਫਿਰ ਉਹਨਾਂ ਨੇ ਕਿੜਾ ਮਾਰਿਆ ਫਿਰ ਇਸੇ ਤਰ੍ਹਾਂ ਅੱਜ ਸਵੇਰ ਦੇ ਫਿਰ ਉੱਤੇ ਬਿਠਾਲ ਕੇ ਉਹਨਾਂ ਨੇ ਕਿਹਾ ਜੀ 11 ਵਜੇ ਬਾਲਕ ਆ ਗਿਆ ਤੁਸੀਂ ਆਓ ਮੈਨੂੰ ਇਹ ਫੇਰ ਲੈ ਕੇ ਗਜਿੰਦਰ ਜੀ ਥਾਣੇ 'ਚ ਗਿਆ ਸਿੱਖ ਭਗਵੰਤਪੁਰੇ ਉਹ ਥਾਣੇ 'ਚ ਐਸਐਸਓ ਦਾ ਮਿਲਿਆ ਨਹੀਂ ਐਸਐਸਏ ਵੀ ਗਿਆ ਵਾਸੀਂ ਜਦੋਂ ਆਇਆ ਲਾਸਟ 'ਚ ਉਹਨੂੰ ਐਸਐਸਏ ਨੂੰ ਕਿਹਾ ਵੀ ਇਹ ਬੈਠੇ ਜੀ ਟਰੱਕ ਵਾਲੇ ਇਹਨਾਂ ਨਾਲ ਪੁੱਛ ਕੇ ਨੂੰ ਜਿਹੜਾ ਜੋ ਵੀ ਦੀ ਗੱਡੀ ਦਾ ਖਰਚਾ ਜਾਂ ਤਾਂ ਸਾਡੀ ਗੱਡੀ ਠੀਕ ਕਰਾ ਕੇ ਦੇ ਦਿਓ ਜਾਂ ਉਹਦਾ ਐਸਟੀਮੇਟ ਲਵਾ ਕੇ ਇਹਨੂੰ ਖਰਚਾ ਦੇ ਦਿਓ ਬੰਦੇ ਨੂੰ ਸਾਡਾ ਕੋਈ ਕੇਸ ਕਰਾਉਣ ਦਾ ਸ਼ੌਕ ਨਹੀਂ ਹੈ ਉਹਨਾਂ ਨੇ ਪੱਤਿਆਂ ਦਾ ਟਿਕਾਣਾ ਉਹ ਸਹੀ ਐਸਾ ਹੀ ਨੇ ਸਿੰਘ ਭਗਵੰਤਪੁਰਾ ਥਾਣੇ ਦੀ ਪੁਲਿਸ ਨੇ ਸਾਡਾ ਕੋਈ ਵੀ ਦਸ ਹੁਣੀ ਜਦੋਂ ਅਸੀਂ ਇਹ ਇੱਕ ਦਰਖਾਸਤ ਅਜ ਲਿਖਤੀ ਇਹਨਾਂ ਨੇ ਹਿੰਦੀ ਚ ਇੱਕ ਦਰਖਾਸਤ ਲਿਖੀ ਮੈਂ ਲਖਾਈ ਔਰ ਰਸੀਵਿੰਗ ਵੀ ਕਰਦੋਂ ਪਿਆਰ ਨਹੀਂ ਸੀ ਉੱਥੇ ਦੋ ਮੁਲਾਜ਼ਮ ਬੈਠੇ ਸਨ ਤੇ ਐਸੇ ਜਰਨੈਲ ਸਿੰਘ ਵੀ ਆ ਗਿਆ ਸੀ ਕਹਿੰਦਾ ਜਦੋਂ ਮੁਲਸੀ ਆਊਗਾ ਉਦੋਂ ਰਸੀਵਿੰਗ ਮਿਲੂਗੀ ਮੁਲਸੀ ਨੇ ਪਤਾ ਨਹੀਂ ਕਿੰਨੀ ਦੇਰ ਜਾਣਾ ਮੈਂ ਕਿਹਾ ਜਦੋਂ ਤਿੰਨ ਮੁਲਾਜ਼ਮ ਬੈਠੇ ਨੇ ਮੋਹਰ ਲਾ ਕੇ ਤੁਸੀਂ ਰਸੀਵਿੰਗ ਕਰਨੀ ਇੱਕ ਕਾਪੀ ਇੱਥੇ ਰੱਖ ਲਿਓ ਇੱਕ ਸਾਨੂੰ ਦੇ ਦਿਓ ਜਦੋਂ ਅਸੀਂ ਥਾਣੇ ਤੋਂ ਬਾਹਰ ਜਦੋਂ ਉਹਨਾਂ ਰਸੀਵਿੰਗ ਨਾਂ ਦੇਈ ਥਾਣੇ ਤੋਂ ਬਾਹਰ ਜਦੋਂ ਅੱਜ ਵੀਡੀਓ ਬਣਾਣ ਲੱਗੇ ਗਜਿੰਦਰ ਜੀ ਮੇਰੀ ਵੀਡੀਓ ਬਣਾ ਲੱਗੇ ਉਹਦੀ ਫੋਟੋ ਵੀ ਹੈ ਮੌਕੇ ਦੀ ਜਦੋਂ ਇੱਕਦਮ ਪੁਲਿਸ ਅੰਦਰ ਤੋਂ ਭੱਜ ਕੇ ਆ ਜਾਂਦੀ ਹੈ ਇਹਦਾ ਫੋਨ ਵੀ ਬੰਦ ਕਰਾ ਦਿੰਦੀ ਹੈ ਵੀ ਤੁਸੀਂ ਵੀਡੀਓ ਨਹੀਂ ਬਣਾ ਸਕਦੇ ਜੀ ਥਾਣੇ 'ਚ ਫਲਾਣਾ ਇਹ ਜਿਹੜੀ ਗੁੰਡਾਗਰਦੀ ਸ਼ਰੀਆਮ ਅੱਜ ਥਾਣੇ ਨੂੰ ਸਿੰਘ ਭਗਵੰਤਪੁਰ ਦੇਖਣੇ ਨੂੰ ਮਿਲੀ ਹੈ ਜਦ ਕਿ ਕੁੱਥੇ ਲੋਕਾਂ ਨੂੰ ਕੀ ਨਿਆਂ ਸਾਥ ਤੋਂ ਆਉਂਗੇ ਇੱਕ ਪਾਸੇ ਦਾ ਸੜਕ ਸੁਰੱਖਿਆ ਦੀ ਗੱਲ ਕਰ ਰਹੇ ਨੇ ਬੜੀ ਫੋਰਥ ਲਾਉਣ ਦੀ ਗੱਲ ਕਰ ਰਹੇ ਨਵੀਆਂ ਗੱਡੀਆਂ ਦੇਣ ਦੀ ਗੱਲ ਕਰ ਰਹੇ ਨੇ ਪਰ ਇਥੇ ਥਾਣੇ 'ਚ ਬੈਠੀ ਜਿਹੜੀ ਪੁਲਿਸ ਹੈ ਉਹ ਕੀ ਕਰ ਰਹੀ ਹੈ ਤੁਹਾਡੇ ਸਾਹਮਣੇ ਹੈ ਹਕੀਕਤ ਹੈ ਤੇ ਸਾਰੀ ਹਕੀਕਤ ਨੂੰ ਲੈ ਕੇ ਅੱਜ 3 ਦਿਨ ਹੋ ਗਏ ਗੱਡੀ ਵੀ ਫੁੱਟੀ ਪਈ ਹੈ ਤੇ ਗੱਡੀ ਖੜੀ ਵੀ ਉੱਥੇ ਹੈ ਨੁਕਸਾਨ ਵੀ ਹੋਇਆ ਤੇ ਪੁਲਿਸ ਤੁਹਾਨੂੰ ਤਿਆਰ ਨਹੀਂ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਜਿਹਦੀ ਅਸੀਂ ਤਿਕਤੀ ਅੱਜ ਕੰਪਲੇਂਟ ਦੇਖਿਆ ਹੈ ਪਤਾ ਨਹੀਂ ਉਹ ਕਾਰਵਾਈ ਕਰਨੀ ਹੈ ਜਾਂ ਨਹੀਂ ਕਰਨੀ ਜੇਕਰ ਪੁਲਿਸ ਇਸ ਕੰਪਲੇਂਟ ਤੇ ਕਾਰਵਾਈ ਨਹੀਂ ਕਰਦੇ ਅਸੀਂ ਤਿਕਤੀ ਕੰਪਲੇਂਟ ਮਾਨਯੋਗ ਇਲੈਕਸ਼ਨ ਕਮਿਸ਼ਨ ਪੰਜਾਬ ਤੇ ਭਾਰਤ ਸਰਕਾਰ ਦੇ ਇਹਨਾਂ ਦੇ ਖਿਲਾਫ ਪੁਲਸ ਦੇ ਖਿਲਾਫ ਕੰਪਲੀਟ ਭੇਜ ਰਹੇ ਆ ਤਾਂ ਕਿ ਜਿਹੜੇ ਥਾਣਿਆਂ 'ਚ ਰੋਲ ਰਹਿਣ ਲੋਕ ਇਹ ਜਿਹੜੀਆਂ ਹੁਣ ਜਿਹੜੇ ਆ ਆਰਡਰ ਐ ਡਾਇਰੈਕਸ਼ਨਾਂ ਨੇ ਉਹ ਇਲੈਕਸ਼ਨ ਕਮਿਸ਼ਨ ਨੇ ਦੇਣੀਆਂ ਨਾ ਕਿ ਸਰਕਾਰ ਨੇ ਇਲੈਕਸ਼ਨ ਕਮਿਸ਼ਨਰ ਦੇ ਖਿਲਾਫ ਤੁਰੰਤ ਕਾਰਵਾਈ ਕਰੇਗਾ ਤੇ ਇਸ ਨੂੰ ਜਿਹੜਾ ਕਬੀੜਤਾ ਦੀ ਗੱਡੀ ਦਾ ਨਸਖਾ ਉਹ ਆ ਇਹਨੂੰ ਨੁਕਸਾਨ ਮਿਲਣਾ ਚਾਹੀਦਾ ਤੇ ਉਹ ਪੁਲਿਸ ਜਿਹੜੀ ਨਹੀਂ ਸੁਣੀ ਜਿਹਦੀ ਨਲਾਇਕੀ ਕਰਕੇ ਇਹਨਾਂ ਸਾਨੂੰ ਕਰਨਾ ਪਿਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਗੁਰਿੰਦਰ ਜੀ ਤੁਸੀਂ ਵੀਡੀਓ ਬਣਾਉਣ ਦੀ ਗੱਲ ਕਰ ਰਹੇ ਹੋ ਥਾਣੇ ਦੇ ਬਾਹਰ ਪੁਲਿਸ ਨੂੰ ਰੋਕੰਦਾ ਕੀ ਕਾਰਨ ਬੰਦਾ ਕਿਉਂ ਰੋਕ ਰਹੀ ਸੀ ਕਿ ਜਦ ਤੁਸੀਂ ਵੀਡੀਓ ਬਣਾ ਰਹੇ ਨਾਰਮਲੀ ਬਣਾ ਰਹੇ ਸੀ ਕੋਈ ਤਾਂ ਤੱਕਾ ਦੀ ਸੀਗਾ ਕਿਸੇ ਦੀ ਅਸੀਂ ਸਿਰਫ ਇਹੀ ਵਸਣਾ ਚਾਹੁੰਦੇ ਸੀ ਵੀ ਅਸੀਂ ਆਹ ਦਰਖਾਸਤ ਦੇਣ ਆਏ ਆ ਤੇ ਆਹ ਦਰਖਾਸਤ ਦੇ ਕੇ ਚਲੇ ਆ ਪਰ ਸਾਨੂੰ ਰਸੀਵਿੰਗ ਨਹੀਂ ਦੇ ਰਹੇ ਸਿਰਫ ਇਹ ਦੇ ਕੇ ਗੱਲ ਕਰਕੇ ਤੁਸੀਂ ਪ੍ਰੂਫ ਇਕੱਠਾ ਕਰ ਰਹੇ ਸੀ ਅਸੀਂ ਪ੍ਰੂਫ ਇਕੱਠਾ ਕਰ ਰਹੇ ਸੀ ਤੁਹਾਡੇ ਰਾਹੀਂ ਸਰਕਾਰ ਨੂੰ ਕੱਲ ਨੂੰ ਦੇਣ ਵਾਸਤੇ ਵੀ ਹਾਂਜੀ ਸਾਡੀ ਕਿਹਦੀ ਕੋਲਾਦਾਨ ਚ ਹੈ 10 ਬਿੰਨ ਚ ਆਏ ਜੇਰਦਣ ਜਿਹੜੀ ਦਰਖਾਸਤ ਹੈ ਤੇ ਇਸ ਕਰਕੇ ਅਸੀਂ ਸਬੂਤ ਬਣਾਉਣਾ ਚਾਹੁੰਦੇ ਪਰ ਸਾਨੂੰ ਉਹ ਵੀ ਉੱਥੇ ਵੜਾਣ ਨਹੀਂ ਦਿੱਤਾ ਜਿਹਦੀ ਛੋਟ ਥੋੜੀ ਜੀ ਵੀਡੀਓ ਮੇਰੀ ਫੋਟੋ ਕੈਚ ਹੋ ਗਈ ਪਰ ਐਸਆਈ ਜਰਨੈਲ ਸਿੰਘ ਨੇ ਜਿਹੜੀ ਬਤਮੀਜੀ ਕੀਤੀ ਹੈ ਇਹਦੇ ਨਾਲ ਦਾ ਫੋਨ ਜਦੋਂ ਹਟਾ ਲਿਆ ਖੋਣ ਲਗਿਆ ਤਾਂ ਉਹਨਾਂ ਨੇ ਕਿਤੇ ਜਾ ਕੇ ਬਹੁਤ ਹੀ ਔਖੀ ਜਿਹੜੀ ਰিসিਵਿੰਗ ਦਿੱਤੀ ਹੈ ਤੇ ਇਹਦੇ ਵਿੱਚ ਪੂਰਾ ਕੀ ਦੇਖਦੇ ਹੋ ਕਿਸ ਤਰ੍ਹਾਂ ਮਤਲਬ ਪੂਰੀ ਵਾਰਦਾਤ ਜਿਹੜੀ ਉੱਥੇ ਹੋਈ ਹੈ ਹੈ ਕਹੜਾ ਐਕਸੀਡੈਂਟ ਹੋਇਆ ਇਹਦੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਆ ਮਤਲਬ ਕਿ ਡਰਾਈਵਰ ਨਾਲ ਪੁਲਸ ਮਿਲੀ ਹੋਈ ਹੈ ਸਿੱਧਾ ਜਿਹਾ ਸਵਾਲ ਹੈ ਜਾਂ ਕੋਈ ਹੋਰ ਕਾਰਨ ਹੈ ਕਿ ਉਹਨਾਂ ਨਾਲ ਕੋਆਪਰੇਟ ਨਹੀਂ ਕਰ ਰਹੇ ਜਦ ਕਿ ਲੋਡ ਹੈ ਨਾ ਦੀ ਸੀ ਡਰਾਈਵਰ ਦੀ ਜਿਹੜੀ ਉਹ ਵੀ ਇਹਨੇ ਸ਼ਿਕਾਇਤ ਕੀਤੀ ਉਸੇ ਦਿਨ ਰਾਤ ਨੂੰ ਡਰਾਈਵਰ ਨੇ ਆਪਣੀ ਫੋਨ ਆਈਓ ਨਾਲ ਮਾਲਕ ਨਾਲ ਕਰਾ ਦਿੱਤੀ ਜਦੋਂ ਆਈਓ ਦੀ ਜਰਨੈਲ ਸਿੰਘ ਦੀ ਗੱਲ ਡਰਾਈਵਰ ਨੇ ਮਾਲਕ ਨਾਲ ਕਰਾ ਦਿੱਤੀ ਉਸੇ ਟਾਈਮ ਉਹ ਠੰਡਾ ਹੋ ਗਿਆ ਕਹਿੰਦਾ ਇਹਨਾਂ ਦੇ ਕੋਈ ਕਾਰਵਾਈ ਨਹੀਂ ਵਾਣ ਤਾਂ ਕਿ ਜਿਹੜੀ ਹੈ ਮਿਲੀ ਭੁਗਤ ਹੈ ਜਾਂ ਕ੍ਰੈਕਸ਼ਨ ਨੂੰ ਵਡਾਵਾ ਦੇਣ ਵਾਲੀ ਗੱਲ ਕਰ ਲੋ ਜਾਂ ਮਿਲੀ ਭੁਗਤ ਦੀ ਗੱਲ ਕਰ ਲੋ ਜਾਂ ਜਿਹੜੇ ਇਹਨੂੰ ਪੈਸੇ ਮਿਲਣੇ ਸੀ ਕੰਪੰਸੀਸ਼ਨ ਤੇ ਸੈਦੋ ਟਰੱਕ ਵਾਲੇ ਤੋਂ ਪੁਲਸ ਲੇ ਜੀ ਮੈਨੂੰ ਇਹ ਹੈ ਵੀ ਉਹ ਪੁਲਸ ਲੇ ਜੋ ਜਦ ਕਿ ਹੋਰ ਵੀ ਬਹੁਤ ਸਾਰੇ ਕੇਸਾਂ 'ਚ ਇਹੀ ਕੁਝ ਹੁੰਦਾ ਹੈ ਕਿ ਇਹੋ ਜਿਹਾ ਜ਼ਿਲ੍ਹਾ ਮੁਹਾਲੀ ਦੀ ਪ ਰੋਪੜ ਦੀ ਪੁਲਸ ਹੈ ਇਹੀ ਕੁਝ ਪੰਜਾਬ ਪੁਲਿਸ ਜਿਹੜਾ ਹੋ ਰਿਹਾ ਤੁਹਾਡੇ ਕੋਲੇ अनेका ਆਧਾਰਨਾ ਥੜੀਆਂ ਆਏ ਪਈਆਂ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਨ ਦੀ ਗੱਲ ਕਰ ਰਹੇ ਹੋ ਤੁਹਾਨੂੰ ਕੀ ਲੱਗਦਾ ਉੱਥੇ ਤੁਹਾਡੀ ਸੁਣੀ ਜਾਏਗੀ ਇਹ ਗੱਲ 100% ਪਹਿਲਾਂ ਵੀ ਅਸੀਂ ਕਈ ਪੁਲਸ ਵਾਲੇ ਪਿੱਛੇ 2019 ਦੀ ਇਲੈਕਸ਼ਨ ਦੀ ਗੱਲ ਕਰ ਲਈਏ ਇਹ 17 ਦੀ ਗੱਲ ਕਰ ਲਈਏ ਕਈ ਪੁਲਸ ਵਾਲੇ ਜਿਵੇਂ ਮਾਜਤ ਚੌਂਕੀ ਦੇ ਪੁਲਸ ਵਾਲੇ ਇੱਥੇ ਮਾਫੀ ਵੀ ਮੰਗ ਕੇ ਗਏ ਸੀ ਤੇ ਮਾਫੀ ਮੰਗ ਕੇ ਉਹਨਾਂ ਨੇ ਜਿਹੜਾ ਇੱਕ ਐਂਪਲੀਫਾਇਰ ਪਾ ਰਿਆ ਸੀ ਮੇਰੇ ਇਲੈਕਸ਼ਨ ਚ ਮੈਂ ਉਸ ਐਮਐਲਏ ਦੇ ਇਲੈਕਸ਼ਨ ਲੜਿਆ ਪੁਲਸ ਨੇ ਜਿਹੜੀ ਬਤਿੱਕ ਤਾਂ ਉਹ ਜਿਹੜਾ ਐਮਪਰੀਫਾਇਰ ਵੀ ਦੇ ਗਿਆ ਸੀ ਪੈਸੇ ਵੀ ਦਿੱਤੇ ਤੇ ਮਾਫੀ ਵੀ ਮੰਗਿਆ ਗਿਆ ਸੀ ਅਸੀਂ ਉਸੇ ਤਰ੍ਹਾਂ ਇਲੈਕਸ਼ਨ ਕਮਿਸ਼ਨ ਨੂੰ ਜਿਹੜੀਆਂ ਅਪੀਲ ਕਰਦੇ ਆ ਤੁਹਾਡੇ ਨਾਲ ਹੀ ਬੇਨਤੀ ਕਰਦੇ ਆ ਇਹ ਪੁਲਿਸ ਦੇ ਨੱਥ ਪਾਉਣ ਵਾਸਤੇ ਇਹਨਾਂ ਦੇ ਖਿਲਾਫ ਕਾਰਵਾਈ ਬਣਦੀ ਹੈ ਅਸੀਂ ਜਿਹੜੀ ਲਿਖਤੀ ਕੰਪਲੇਂਟ ਇਲੈਕਸ਼ਨ ਕਮਿਸ਼ਨ ਨੂੰ ਭੇਜ ਦਾਂਗੇ ਕਿ ਤੁਸੀਂ ਕਿ ਮੋਰਚੇ ਦੇ ਪ੍ਰਧਾਨ ਵੀ ਹੋ ਜਾਂ ਕਰਮਚਾਰੀ ਮੈਂਬਰ ਹੋ ਇਸ ਤਰ੍ਹਾਂ ਦਾ ਡਾ ਵੱਡਾ ਮੋਰਚਾ ਚਲਾਉਂਦੇ ਹੋ ਪੰਜਾਬ 'ਚ ਤੁਹਾਡਾ ਨਾਂ ਹੈ ਤੇ ਪੁਲਿਸ ਤੁਹਾਡੇ ਨਾਲ ਇਸ ਤਰ੍ਹਾਂ ਕਰ ਰਹੀ ਹੈ ਤੇ ਬਾਕੀ ਲੋਕਾਂ ਨਾਲ ਕੀ ਆਸਤੀ ਕੀਤੀ ਜਾ ਸਕਦੀ ਹੈ ਇਹੀ ਤਾਂ ਸੋਚਣ ਵਾਲੀ ਗੱਲ ਹੈ ਕੱਲ ਉਹਨਾਂ ਨੂੰ ਦੱਸਿਆ ਉਸ ਐਸਐਸਓ ਨੇ ਜੁਗੇ ਵੀ ਪ੍ਰਧਾਨ ਜੀ ਮੈਂ ਮੁਹਾਲੀ ਦੇ ਆ ਕੇ ਮਨੂ ਹੌਲੀ ਬਾਰੇ ਚੰਗੀ ਤਰ੍ਹਾਂ ਪਤਾ ਵੱਡੇ ਬਾਰੇ ਪਤਾ ਪਰ ਮੈਂ ਕਿਹਾ ਵੀ ਮੈਂ ਨਿਆਂਸਾਫ ਦਵਾਉਣ ਵਾਲੀ ਗੱਲ ਕਰਦਾ ਮੈਂ ਕੋਈ ਟਰੱਕ ਨਾਲ ਮੇਰੀ ਕਿਹੜੇ ਕੋਦੇ ਨਾਲ ਦੁਸ਼ਮਣੀ ਹੈ ਜਾਂ ਕੋਈ ਧੱਕਾਸ਼ਾਹੀ ਹੈ ਜਾਤੀ ਦੁਸ਼ਮਣੀ ਹੈ ਮੈਂ ਇਸ ਬੰਦੇ ਦੇ ਜਿਹਦਾ ਪੀੜਤ ਲੋਕ ਹੈ ਪੀੜਤ ਬੰਦੇ ਨੂੰ ਨਿਆਂਸਾਫ ਦਵਾਉਣ ਵਾਸਤੇ ਸਾਡਾ ਅਖਤਿਆਜ ਪ੍ਰਸ਼ਨਾਚਾਰ ਬ੍ਰੋਡੀ ਫਾਂਟੇ ਇੱਥੇ ਕਰਕੇ ਬਣਾਇਆ ਉਸ ਲਈ ਜਿਹੜੇ ਅਸੀਂ ਸਾਰੇ ਮੈਂਬਰ ਬੈਠੇ ਨੇ ਮੋਰਚੇ ਤੇ ਅਸੀਂ ਕੱਲ ਦਾ ਇਹ ਬੰਦਾ ਜਿਹੜਾ ਵਿਅਕਤੀ ਮੋਰਚੇ ਤੇ ਅਸੀਂ ਚਾਰ ਪੰਜ ਬੰਦੇ ਜਾ ਕੇ ਕੱਲ ਵੀ ਅ ਪਪਾਂਦਪੁਰ ਜਾ ਕੇ ਥਾਣੇ 'ਚ ਅੱਜ ਵੀ ਜਾ ਕੇ ਪਰਪਲਸ ਉੱਤੇ ਸੁਣ ਨੂੰ ਕੋਈ ਪਿਆਰ ਨਹੀਂ ਹੈ ਪੁਲਿਸ ਦੀ ਏਡੀ ਗਲੈਕੀ ਹੈ ਮਾੜੀ ਹਾਲਤ ਹੈ ਮੈਂ ਤੁਹਾਡੇ ਰਾਹੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਹਾਂ ਜਿਹੜੀ ਬੇਲਗਾਮ ਪੁਲਸ ਹੈ ਇਹਦੇ ਲਗਾਮ ਕਥੋ ਤਾਂ ਕਿ ਲੋਕਾਂ ਨੂੰ ਨਿਆਂ ਸਾਫ਼ ਹੋਵੇ ਤੋਂ ਜੇ 12:30 ਵਜੇ ਜਿ세 ਐਕਸੀਡੈਂਟ ਹੋਆ ਤੁਰੰਤ ਸਭ ਤੋਂ ਪਹਿਲੇ 100 ਨੰਬਰ ਤੇ ਫੋਨ ਕਰਕੇ ਪੀਸੀਆਰ ਬੁਲਾਈ ਉਹਨਾਂ ਨੇ ਵੀ ਆਉਣੇ ਮੇਂ ਲਗਭਗ 15 ਮਿੰਟ ਲਗਾ ਦਿੱਤੇ ਵਾਪਸ उसके बाद जब उनको सारी बात बताई सिचुएशन बताई कि जहाँ बस ने ब्रेक मारी थी बीच रोड में बस ने ब्रेक मारी थी आगे तो बस के आगे ट्रक रुका था इस वजह से बीच रोड में वहीं पे बस ने ब्रेक मारी हमें भी बड़ी मुश्किल से हम बचे थे गाड़ी तो टूट गई बस अगर दो सेकेंड और लेट होते तो हम भी नहीं रहते इतनी ज़बरदस्त ब्रेक मारी थी वहाँ पर और वहाँ पर सारी सिचुएसन बताई जहाँ से बस घसीट दी गई है आगे गाड़ी के निशान भी थे वो टायरों के निशान भी थे सारी चीज़ें मौके पे उनको सभी को दिखाई थी तेलू राम जी भी आए थे वहाँ पे जनरल सिंह जी भी आए थे वहाँ पे तो उनको सारी चीज़ें बताई थी बट उनका जनरल सिंह का ये कहना था जी कि भाई जब बस ट्रक में टच ही नहीं हुई तो बस ट्रक वाले की गलती नहीं है गलती नहीं है वो गलती मान ही नहीं रही बोलो ट्रक वाले का कोई कसूर नहीं है भाई ये, ये तो बेकसूर है और आज भी नहीं माना उन्होंने कल भी गए थे तब भी नहीं मान रहे थे ना ड्राइवर मान रहा है और उसके पास मेरे हिसाब से लाइसेंस भी प्रॉपर है नहीं ट्रक ड्राइवर के पास तो यही रिक्वेस्ट है कि जो नुकसान हुआ है हम बच गए ठीक है इतना बहुत है हमारे लिए हमारे लिए कुछ नहीं चाहिए जो बस जो गाड़ी में नुकसान हुआ है वो ठीक करवा दे बस तो जो आप कह रहे हो कि बस आपके आगे थी बस के आगे ट्रक था बस, बस में बड़ी सवारी बैठी थी पैंतीस चालीस उसमें सवारी थी क्या वो बड़ी मुश्किल से बची है तो बहुत ज़्यादा बहुत इमरजेंसी ब्रेक मारी है वहाँ बिल्कुल डेड ब्रेक मारी है तब जाके बड़ी मुश्किल सारी रात वो वहाँ वहीं पर रहे हैं बस बस वहीं पर खड़ी तो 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 नहीं है दिन वो थाने में लेके गए लेकिन ट्रक को उन्होंने वहाँ से हिलाया नहीं है ट्रक को थाने में नहीं लेके गए उनका यही कहना है की लॉ के हिसाब से ये चीज़ नहीं बनती क्योंकि वो कहते हैं कि गाड़ी बस आगे चल रही थी उसके बाद उसने आपकी गाड़ी थी और साथ में ट्रक था तो जब आपने ब्रेक मारी उन्होंने आगे ब्रेक मारी आपने ब्रेक मारी साथ जगह उनकी टकरा दी तो लॉ के हिसाब से कोई आपकी गाड़ी ठीक चला नहीं होता इस बारे में आप क्या कहना चाहूँगी ये कुछ ऐसा ही बस में तो दो चार सवारी मर जाती दो चार बंदे मर जाते हैं हम मर जाते उसके हिसाब से लोगों के हिसाब से फिर वो उनको दे देते दे दे, जो भी बनता है दो चार लाख दे देते दे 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 उस टाइम अब अब जरूर इसमें कार्रवाई होनी चाहिए जो जो लापरवाही है ड्राइवर की लापरवाही है ट्रक ड्राइवर की लापरवाही है उसने बीच रोड में डेड ब्रेक मारी है तो इससे नुकसान जान माल का पूरा हो सकता था बिल्कुल एक चीज बताइए कि जान बची है गाड़ी बिल्कुल और डेमेज है बस ड्राइवर कंडक्टर ने क्या ट्रक के खिलाफ शिकायत दी थाने हाँ उन्होंने शिकायत भी दी है उनकी वीडियो रिकॉर्डिंग भी मेरे पास है वो जो उसके साथ ड्राइवर की स्टेटमेंट स्टेटमेंट और बस की मैच करती है कि ट्रक वाले ने ब्रेक मारी हाँ, उसके बाद हाँ, थारा हाँ, थारा कुछ हुआ। बस ड्राइवर कंडक्टर वो सरकारी लोग हैं वो झूठ नहीं बोलेंगे उन्होंने अपनी जेब से नहीं देना जो भी जो भी प्रोसेस बनता है उसका वो झूठ नहीं बोलेंगे उन्होंने वहाँ भी स्टेटमेंट दी मेरे पास रात की भी रिकॉर्डिंग है और जो पुलिस वालों के साथ जो बातचीत हो रही है तब उस टाइम की भी रिकॉर्डिंग है बस ड्राइवर की और ट्रक ड्राइवर की उनकी जो दोनों में बात हो रही थी वो भी रिकॉर्डिंग है ट्रक ड्राइवर अपनी गलती मानने को तैयार ही नहीं है वो, वो ट्रक ड्राइवर का कहना है कि मैंने तो ब्रेक मारी थी जी मैंने अपने हिसाब से देख के ब्रेक मारी थी पिछले वाला अपने हिसाब से गाड़ी हैंडल करे वो आज भी अपनी गलती मानने को तैयारी नहीं है वो गलती नहीं मान रहे नुकसान तो बाद की बात है वो गलती तक नहीं मान रहे अपनी अब आप ऐसा ही ट्रक ट्रक ड्राइवर का मालिक है वो भी नहीं बिल्कुल भी मानने को तैयार वो हमारी गाड़ी जो है ट्रक से टच नहीं हुई वो आपकी बस से टच हुई है ट्रक की कोई गलती नहीं है उनका ये कहना है अब आप चाहते हैं क्या इस पूरे मामले में जी हम तो बच गए जी और ये इस पर कार्रवाई कर दी जाए जो ट्रक है जो जो उसने लापरवाही की है उस पर कार्रवाई की जाए आपको नहीं लगता कि आपको मुआवजा बस वाले से मांगना चाहिए मौके पे जो गलती है वो पुलिस वालों को भी दिखाई है वहाँ पे वो गलती ट्रक वाले की है अगर बस वाले की गलती है तो बस से दिला दो लेकिन लेकिन गलती जो सच्चाई जो वो है वो बीच रोड में ट्रक ने ब्रेक मारी है फिर उसके पीछे जो बस थी बस ने ब्रेक मारी है हमने ब्रेक मारी है हमारी क्या कहते जो थोड़ी सी टच हुई थी बस अगर दो फुट की जगह और होती तो हमारी गाड़ी टच नहीं होती अगर दो सेकंड और वो लेट कर देते तो हम भी नहीं रहते तीन दिन का मामला हो गया जिस तरह प्रधान जी कह रहे हैं कि आपकी रिपोर्ट नहीं लिखी जा रही थी आज आपको पुलिस वालों ने आपका फ़ोन छीन लिया इस चीज़ को लेकर क्या कहना चाहोगे ये उनके तो उस परसों रात से ही वो बस ट्रक वालों की सुन रहे हैं उससे फ़ोन पे बात करा रहे थे मालिक से ड्राइवर है जो उनके जनरल साहब से फोन पे बात करा देते हैं, उसके बाद वो सुनता ही नहीं वो कह रहे ट्रक वाले की गलती नहीं आपने देखना था आपने अपने हिसाब से चलाने थी गाड़ी ठीक है हाँ वो अपनी गलती मानने को तैयार नहीं है दोनों तो में कोई बात नहीं